ਹਾਂਜੀ ਪਿਆਰੇ ਵਿਦਿਆਰਥੀਓ, ਜਿਹੜਾ ਪੰਜਵੀਂ, ਅੱਠਵੀਂ, ਦਸਵੀਂ ਤੇ ਬਾਰ੍ਹਵੀਂ ਦੀਆਂ ਕਲਾਸਾਂ ਦੀ ਜਿਹੜੀ pre board ਟਰਮ ਪ੍ਰੀਖਿਆ ਦੀ ਡੇਟ ਸ਼ੀਟ ਸੰਬੰਧੀ ਜਿਹੜੀ ਆਈ ਆ, ਇਹ ਪੱਤਰ ਤੁਹਾਡੇ ਨਾਲ ਸਾਂਝਾ ਕਰ ਦਿਆਂਗੇ। ਜਿਹੜੀਆਂ pre board ਪ੍ਰੀਖਿਆਵਾਂ ਲਈਆਂ ਜਾ ਰਹੀਆਂ ਨੇਗੀਆਂ, ਉਹਨਾਂ ਦੀ ਜਿਹੜੀ ਕਿਸ ਦਿਨ ਪੇਪਰ ਹੋਏਗਾ ਬੱਚਿਆਂ ਦਾ, ਪੰਜਵੀਂ, ਅੱਠਵੀਂ, ਦਸਵੀਂ ਅਤੇ ਬਾਰ੍ਹਵੀਂ ਦੀ pre board ਦੀ ਡੇਟ ਸ਼ੀਟ, ਤਾਂ ਕਿ ਤੁਸੀਂ ਛੁੱਟੀਆਂ ਵੀ ਦੇਖੋ ਵੱਧ ਗਈਆਂ ਤੇ ਆਪਦੀ ਤਿਆਰੀ ਕਰ ਸਕੋ ਤੁਸੀਂ। ਆਓ ਆਪਾਂ ਸਾਰੀ ਡੇਟ ਸ਼ੀਟ ਪ੍ਰਤੀ ਜਾਣੀਏ। ਜੇਕਰ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਹਰ ਤਰ੍ਹਾਂ ਦੀ ਜਾਣਕਾਰੀ ਤੁਹਾਡੇ ਤੱਕ ਪਹੁੰਚੇ। ਲਓ ਜੀ ਬੇਟਾ, ਮਿਤੀ ਸੋਲਾਂ ਜਨਵਰੀ ਛੱਬੀ ਦਿਨ ਸ਼ੁੱਕਰਵਾਰ ਨੂੰ ਦੇਖੋ ਆਪਾਂ ਪੰਜਵੀਂ ਦਾ ਕੋਈ ਪੇਪਰ ਹੈ ਨਹੀਂਗਾ, ਅੱਠਵੀਂ ਦਾ ਅੰਗਰੇਜ਼ੀ ਦਾ ਪੇਪਰ ਹੋਏਗਾ, ਦਸਵੀਂ ਦਾ ਵੀ ਅੰਗਰੇਜ਼ੀ ਦਾ ਤੇ ਬਾਰ੍ਹਵੀਂ ਦਾ geography, F E V, fundamental business, ਜਾਣੀ ਕਿ ਚੋਣਵਾਂ ਵਿਸ਼ਾ ਇਹ ਹੋਏਗਾ। ਸਤਾਰਾਂ ਜਨਵਰੀ ਸ਼ਨੀਵਾਰ ਨੂੰ ਪੰਜਵੀਂ ਦਾ ਕੋਈ ਪੇਪਰ ਨਹੀਂ ਹੈ, ਅੱਠਵੀਂ ਦਾ ਚੋਣਵਾਂ ਵਿਸ਼ਾ ਹੋਏਗਾ, ਦਸਵੀਂ ਦਾ ਕੰਪਿਊਟਰ ਸਾਇੰਸ ਤੇ ਬਾਰ੍ਹਵੀਂ ਦੀ ਹੈਗੀ ਪੰਜਾਬੀ ਜਨਰਲ, ਜਾਣੀ ਕਿ ਪੰਜਾਬੀ ਜੱਜਾ, ਜਾਣੀ ਕਿ ਪੰਜਾਬੀ ਲਾਜ਼ਮੀ ਹੈ ਇਹ। ਅੱਗੇ ਬੇਟਾ ਜੀ ਤੁਸੀਂ ਦੇਖ ਰਹੇ ਹੋ ਉੱਨੀ ਜਨਵਰੀ ਸੋਮਵਾਰ ਨੂੰ ਪੰਜਵੀਂ ਦਾ ਕੋਈ ਪੇਪਰ ਨਹੀਂ ਹੈ ਉੱਨੀ ਜਨਵਰੀ ਨੂੰ, ਤੇ ਅੱਠਵੀਂ ਦਾ ਹੈਗਾ ਜੀ ਹਿੰਦੀ ਦਾ। ਇਸ ਤੋਂ ਇਲਾਵਾ ਦਸਵੀਂ ਦਾ ਹੈਗਾ ਪੰਜਾਬੀ ਬੀ ਤੇ ਬਾਰ੍ਹਵੀਂ ਦਾ ਹੈਗਾ ਅੰਗਰੇਜ਼ੀ ਜੱਜਾ, ਜਾਣੀ ਕਿ ਅੰਗਰੇਜ਼ੀ ਜਨਰਲ, ਅੰਗਰੇਜ਼ੀ ਜਿਹੜਾ ਇੰਗਲਿਸ਼ ਕੰਪਲਸਰੀ। ਅੱਗੇ ਵੀਹ ਜਨਵਰੀ ਨੂੰ ਵੇਖਦੇ ਹਾਂ ਜੀ ਅਸੀਂ ਮੰਗਲਵਾਰ ਨੂੰ ਪੰਜਵੀਂ ਦਾ ਕੋਈ ਪੇਪਰ ਨਹੀਂ ਹੈ, ਅੱਠਵੀਂ ਦਾ ਗਣਿਤ ਹੈ, ਦਸਵੀਂ ਦਾ ਵੀ ਗਣਿਤ ਆ ਤੇ ਬਾਰ੍ਹਵੀਂ ਦਾ ਫਿਜ਼ਿਕਸ ਸਾਇੰਸ ਵਾਲੇ ਬੱਚਿਆਂ ਦਾ, ਹਿਸਟਰੀ ਆਰਟਸ ਵਾਲੇ ਬੱਚਿਆਂ ਦਾ, ਅਕਾਊਂਟੈਂਸੀ ਜਿਹੜਾ ਹੈਗਾ ਇਹ ਕਮਰਸ ਵਾਲੇ ਬੱਚਿਆਂ ਦਾ ਜਿਹੜਾ ਚੋਣਵੇਂ ਵਿਸ਼ੇ ਦਾ ਪੇਪਰ ਹੋਏਗਾ। ਅੱਗੇ ਹੈਗਾ ਬਾਈ ਜਨਵਰੀ ਛੱਬੀ ਨੂੰ ਜੇ ਆਪਾਂ ਗੱਲ ਕਰੀਏ ਤਾਂ ਵੀਰਵਾਰ ਨੂੰ ਪੰਜਵੀਂ ਦਾ ਪੇਪਰ ਹਿੰਦੀ ਦਾ, ਇਸ ਤੋਂ ਇਲਾਵਾ ਜਿਹੜਾ ਹੈਗਾ ਵਿਗਿਆਨ ਦਾ ਪੇਪਰ ਹੈਗਾ ਗਾ ਅੱਠਵੀਂ ਦਾ, ਤੇ ਅੱਗੇ ਹੈਗਾ ਪੇਪਰ ਸਮਾਜਿਕ ਸਿੱਖਿਆ ਦਾ ਦਸਵੀਂ ਦਾ, ਤੇ ਕੈਮਿਸਟਰੀ, ਇਕਨੋਮਿਕਸ ਤੇ ਚੋਣਵਾਂ ਵਿਸ਼ਾ ਪੇਪਰ ਹੈਗੇ ਨੇ ਬਾਰ੍ਹਵੀਂ ਦੇ। ਤੇਈ ਜਨਵਰੀ ਨੂੰ ਬੇਟਾ ਜੀ ਸ਼ੁੱਕਰਵਾਰ ਨੂੰ ਵਾਤਾਵਰਨ ਸਿੱਖਿਆ ਦਾ ਹੈ ਪੰਜਵੀਂ ਦਾ, ਅੱਠਵੀਂ ਦਾ ਪੰਜਾਬੀ ਦਾ ਤੇ ਦਸਵੀਂ ਦਾ ਹਿੰਦੀ ਦਾ ਤੇ ਬਾਰ੍ਹਵੀਂ ਦਾ ਵਾਤਾਵਰਨ ਸਿੱਖਿਆ ਦਾ। ਚੌਵੀ ਜਨਵਰੀ ਨੂੰ ਤੁਸੀਂ ਦੇਖ ਰਹੇ ਹੋ ਸ਼ਨੀਵਾਰ ਨੂੰ ਅੰਗਰੇਜ਼ੀ ਦਾ ਪੇਪਰ ਹੈ ਪੰਜਵੀਂ ਦਾ, ਅੱਠਵੀਂ ਦਾ ਸਰੀਰਕ ਸਿੱਖਿਆ ਤੇ ਦਸਵੀਂ ਦਾ ਪੰਜਾਬੀ ਏ ਤੇ ਬਾਰ੍ਹਵੀਂ ਦਾ ਕੰਪਿਊਟਰ ਸਾਇੰਸ। ਅਠਾਈ ਜਨਵਰੀ ਨੂੰ ਤੁਸੀਂ ਦੇਖ ਰਹੇ ਹੋ ਜੀ ਸਕਰੀਨ ਦੇ ਉੱਪਰ ਜਿਹੜਾ ਪੇਪਰ ਹੈਗਾ ਗਾ ਬੁੱਧਵਾਰ ਨੂੰ ਹਿਸਾਬ ਦਾ ਪੇਪਰ ਆ ਜੀ ਪੰਜਵੀਂ ਦਾ, ਅੱਠਵੀਂ ਦਾ ਸਮਾਜਿਕ ਸਿੱਖਿਆ ਦਾ ਤੇ ਦਸਵੀਂ ਦਾ ਵਿਗਿਆਨ ਦਾ ਤੇ ਬਾਰ੍ਹਵੀਂ ਦਾ ਗਣਿਤ ਤੇ ਚੋਣਵਾਂ ਵਿਸ਼ਾ ਜਿਨ੍ਹਾਂ ਨੇ ਰੱਖਿਆ ਉਹਨਾਂ ਦਾ ਵੀ ਹੋਏਗਾ। ਉਨੱਤੀ ਜਨਵਰੀ ਨੂੰ ਜੀ ਵੀਰਵਾਰ ਪੰਜਾਬੀ ਦਾ ਪੇਪਰ ਹੈਗਾ ਜੀ ਪੰਜਵੀਂ ਦਾ ਤੇ ਅੱਠਵੀਂ ਦਾ ਹੈਗਾ ਜੀ ਕੰਪਿਊਟਰ ਸਾਇੰਸ ਤੇ ਦਸਵੀਂ ਦਾ ਹੈਗਾ ਸਰੀਰਕ ਸਿੱਖਿਆ ਐਨ ਐਸ ਕਿਊ ਐਫ ਤੇ ਚੋਣਵਾਂ ਵਿਸ਼ਾ। ਤੇ ਇਸ ਤੋਂ ਇਲਾਵਾ ਅਸੀਂ ਗੱਲ ਕਰੀਏ ਬਾਰ੍ਹਵੀਂ ਦੀ ਪੰਜਾਬੀ, ਹਿੰਦੀ, ਅੰਗਰੇਜ਼ੀ ਜਿਨ੍ਹਾਂ ਨੇ ਚੋਣ ਵੀ ਰੱਖੀ ਹੋਈ ਆ, ਚੋਣਵਾਂ ਵਿਸ਼ਾ, ਇਲੈਕਟਿਵ ਵਿਸ਼ਾ ਜਾਣੀ ਕਿ ਉਹਨਾਂ ਦਾ ਪੇਪਰ ਹੋਏਗਾ। ਤੇ ਲਾਸਟ ਵਾਲਾ ਪੇਪਰ ਹੈਗਾ ਜੀ ਤੀਹ ਜਨਵਰੀ ਛੱਬੀ ਸ਼ੁੱਕਰਵਾਰ ਨੂੰ, ਜਿਹਦੇ ਵਿੱਚ ਮਾਫ ਕਰਨਾ, ਪੰਜਵੀਂ ਦਾ ਕੋਈ ਪੇਪਰ ਨਹੀਂ ਹੈ, ਅੱਠਵੀਂ ਦਾ ਨਹੀਂ ਹੈ, ਦਸਵੀਂ ਦਾ ਨਹੀਂ ਹੈ, ਬਾਰ੍ਹਵੀਂ ਦਾ ਹੈ। ਬਾਇਓਲੋਜੀ ਦਾ ਪੇਪਰ ਹੈਗਾ ਮੈਡੀਕਲ ਵਾਲੇ ਬੱਚਿਆਂ ਦਾ, ਬਿਜ਼ਨਸ ਸਟੱਡੀ ਹੈ ਜਿਹੜਾ ਆਪਣਾ ਆਗੇ ਕਮਰਸ ਵਾਲੇ ਬੱਚੇ, ਰਾਜਨੀਤੀ ਸ਼ਾਸਤਰ ਹੈਗਾ ਆਰਟਸ ਵਾਲੇ ਬੱਚਿਆਂ ਦਾ ਤੇ ਚੋਣਵਾਂ ਵਿਸ਼ਾ। ਇਸ ਡੇਟ ਸ਼ੀਟ ਨੂੰ ਆਪਾਂ ਵੱਧ ਤੋਂ ਵੱਧ share ਕਰੀਏ ਤਾਂ ਕਿ ਪੰਜਵੀਂ, ਅੱਠਵੀਂ, ਦਸਵੀਂ ਤੇ ਬਾਰ੍ਹਵੀਂ ਦੇ ਤੱਕ ਦੇ ਬੱਚਿਆਂ ਦੀ ਜਾਣਕਾਰੀ ਪਹੁੰਚੇ ਤੇ ਆਪਣੀ ਤਿਆਰੀ ਕਰ ਸਕਣ। ਚੈਨਲ ਨੂੰ ਸਬਸਕ੍ਰਾਈਬ ਕਰੋ, ਵੱਧ ਤੋਂ ਵੱਧ ਲਾਈਕ, share, ਕਮੈਂਟ ਕਰੋ। ਸ਼ੁਕਰੀਆ, ਧੰਨਵਾਦ।